ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ, ਡੱਡੂ ਜਲ ਵਿੱਚ ਰਹਿ ਕੇ ਵੀ ਗੰਦਾ ਜਾਲਾ ਖਾਂਦਾ ਹੈ, ਭੌਰਾ ਬਾਹਰ ਰਹਿ ਕੇ ਵੀ ਕਮਲ ਦੇ ਫੁੱਲ ਦੀ ਖੁਸ਼ਬੂ ਮਾਣਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਅਰਥਖੰਡ ਤੇ ਪਹੁੰਚ ਗਏ ਸਨ। ਉੱਥੇ ਉਹ ਤਿੰਨੋਂ ਬਿਰਾਜਮਾਨ ਹੋ ਗਏ ਸਨ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਗਾਇਨ ਕੀਤਾ ਸੀ। ਰਾਜਾ ਅਤੇ ਪਰਜਾ ਨੂੰ ਪਤਾ ਚੱਲ ਗਿਆ ਕਿ ਸਾਡੇ ਨਗਰ ਵਿੱਚ ਕੁਝ ਸੰਤ ਆਏ ਹਨ। ਉਹ ਸਭ ਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਏ ਸਨ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬਚਨ ਸਰਵਣ ਕਰਨ ਲਈ ਉਹਨਾਂ ਦੇ ਅੱਗੇ ਬੈਠ ਗਏ ਸਨ। ਰਾਜੇ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਪਰਮਾਤਮਾ ਬਾਰੇ ਕੋਈ ਸੋਝੀ ਨਹੀਂ ਹੈ, ਕਿਰਪਾ ਕਰਕੇ ਸਾਨੂੰ ਉਪਦੇਸ਼ ਕਰੋ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਸਾਨੂੰ ਕੀ ਕਰਨਾ ਪਵੇਗਾ। ਗੁਰੂ ਜੀ ਨੇ ਕਿਹਾ ਕਿ ਸ਼ੁੱਧ ਅਤੇ ਪਵਿੱਤਰ ਜਲ ਵਿੱਚ ਕਮਲ ਦਾ ਫੁੱਲ ਅਤੇ ਗੰਦਾ ਜਾਲਾ ਦੋਨੋਂ ਹੁੰਦੇ ਹਨ, ਪਰ ਕਮਲ ਦਾ ਫੁੱਲ ਗੰਦ ਤੋਂ ਨਿਰਲੇਪ ਰਹਿੰਦਾ ਹੈ ਅਤੇ ਡੱਡੂ ਪਵਿੱਤਰ ਜਲ ਵਿੱਚ ਰਹਿੰਦਾ ਹੋਇਆ ਵੀ ਪਰ ਉਹ ਅੰਮ੍ਰਿਤ ਛੱਡ ਕੇ ਜਾਲਾ ਖਾਂਦਾ ਹੈ। ਡੱਡੂ ਜਲ ਵਿੱਚ ਵਸਦਾ ਹੋਇਆ ਵੀ ਕਮਲ ਦੀ ਖੁਸ਼ਬੂ ਤੋਂ ਅਣਜਾਣ ਰਹਿੰਦਾ ਹੈ, ਪਰ ਭੌਰਾ ਜਲ ਤੋਂ ਬਾਹਰ ਰਹਿੰਦਾ ਹੋਇਆ ਵੀ ਕਮਲ ਦੇ ਫੁੱਲ ਦੀ ਖੁਸ਼ਬੂ ਲਈ ਉਸ ਉਸ ਕੋਲ ਖਿੱਚਿਆ ਚਲਾ ਆਉਂਦਾ ਹੈ। ਚੰਦ ਬਹੁਤ ਦੂਰ ਹੈ, ਪਰ ਫਿਰ ਵੀ ਉਸ ਨੂੰ ਮਹਿਸੂਸ ਕਰਕੇ ਕਮਲ ਦਾ ਫੁੱਲ ਉਸ ਨੂੰ ਸਿਰ ਝੁਕਾਉਂਦਾ ਹੈ। ਅੰਮ੍ਰਿਤ ਦੇ ਖੇਤਰ ਨੂੰ ਦੁੱਧ ਅਤੇ ਸ਼ਹਿਦ ਨਾਲ ਸਿੰਜਿਆ ਜਾਂਦਾ ਹੈ। ਡੱਡੂ ਪਵਿੱਤਰ ਜਲ ਵਿੱਚ ਰਹਿਣ ਨੂੰ ਆਪਣੀ ਚਲਾਕੀ ਸਮਝਦਾ ਹੈ। ਮਨੁੱਖ ਕਦੇ ਵੀ ਆਪਣੀ ਅੰਦਰਲੀ ਪ੍ਰਵਿਰਤੀ ਨੂੰ ਛੁਪਾ ਨਹੀਂ ਸਕਦਾ। ਜਿਵੇਂ ਕਿ ਪਿੱਸੂ ਅੰਮ੍ਰਿਤ ਰੂਪੀ ਦੁੱਧ ਕੋਲ ਰਹਿ ਕੇ ਵੀ ਲਹੂ ਪੀਂਦਾ ਹੈ। ਕਈ ਵਾਰ ਧਾਰਮਿਕ ਵਿਦਵਾਨਾਂ ਦੀ ਸੰਗਤ ਕਰਕੇ ਵੀ ਮੂਰਖ ਜੀਵ ਵੇਦ ਸ਼ਾਸਤਰ ਵੀ ਸੁਣ ਲੈਂਦਾ ਹੈ, ਪਰ ਫਿਰ ਵੀ ਉਸ ਨੂੰ ਆਪਣੀਆਂ ਮਾੜੀਆਂ ਆਦਤਾਂ ਕਾਰਨ ਅਸਰ ਨਹੀਂ ਹੁੰਦਾ। ਪਖੰਡੀ ਲੋਕ ਧਾਰਮਿਕ ਲਿਬਾਸ ਪਾ ਕੇ ਵੀ।
ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਪਰਮੇਸ਼ਰ ਦੇ ਭਗਤ ਸਦਾ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਹਨ ਅਤੇ ਉਹਦੇ ਭਾਉ ਭਾਵਨਾ ਵਿੱਚ ਚੱਲਦੇ ਹਨ, ਚਾਹੇ ਉਹ ਕਿਸੇ ਵੀ ਹਾਲਤ ਵਿੱਚ ਹੋਣ। ਜੀਵ ਨੂੰ ਹਮੇਸ਼ਾ ਉਹ ਪ੍ਰਾਪਤ ਹੁੰਦਾ ਹੈ ਜੋ ਉਸਦੇ ਪੂਰਬਲੇ ਕਰਮਾਂ ਕਾਰਨ ਉਸਦੇ ਲੇਖਾਂ ਵਿੱਚ ਲਿਖਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਆਪਣੇ ਅਗਲੇ ਕਰਮ ਸਵਾਰਨ ਲਈ ਸਦਾ ਪਰਮੇਸ਼ਰ ਦਾ ਨਾਮ ਜਪਦੇ ਰਹੋ ਅਤੇ ਉਸਦੇ ਭਾਉ ਭਾਵਨਾ ਵਿੱਚ ਰਹੋ। ਰਾਜੇ ਅਤੇ ਪਰਜਾ ਨੂੰ ਗੁਰੂ ਜੀ ਦੇ ਬਚਨ ਸਮਝ ਆ ਗਏ ਸਨ। ਉਹਨਾਂ ਨੇ ਗੁਰੂ ਜੀ ਤੋਂ ਚਰਨ ਪਹੁਲ ਪ੍ਰਾਪਤ ਕਰਕੇ ਪਰਮੇਸ਼ਰ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਸ਼ੇਅਰ ਕਰਕੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।